ਹਾਕਮ ਬੋਲੂਗਾ, ਹਾਲੇ ਉਮੀਦਾਂ ਨਹੀਂ ਮੁੱਕੀਆਂ ਸਾਡੀਆਂ। ਸਾਡੀਆਂ ਉਮੀਦਾਂ ਹੈਗੀਆਂ ਪੰਜਾਬੀਆਂ ਤੋਂ, ਦੇਸ਼ ਵਾਸੀਆਂ ਤੋਂ। ਕਾਰਪੋਰੇਟ ਦੀ ਪਾਲਿਸੀ ਤੋਂ ਆਮ ਆਦਮੀ ਪਾਰਟੀ ਪਿੱਛੇ ਹੈਗੀ, ਨਹੀਂ ਆ ਸਕਦੇ ਉਸੇ ਪਾਲਿਸੀ ਤੇ। ਫਿਰ ਭਗਵੰਤ ਮਾਨ ਨੇ ਨਵੇਂ ਖਲੜੇ ਤੇ ਯੂ ਟਰਨ ਕਿਉਂ ਮਾਰਿਆ?
ਪਹਿਲਾਂ ਚਾਰ ਤਰੀਕ ਦਾ ਖਨੌਰੀ ਵੱਡਾ ਲੱਖਾਂ ਦਾ ਇਕੱਠ ਹੋਇਆ, ਕੀ ਲੱਗਦਾ ਉਸ ਇਕੱਠ ਤੋਂ ਬਾਅਦ ਕੋਈ ਦਬਾਅ ਬਣਿਆ? ਕਿਉਂਕਿ ਸੱਦਾ ਕੋਈ ਨਹੀਂ ਆ ਰਿਹਾ, ਡੈਡਲੌਕ ਬਣਿਆ ਹੋਇਆ, ਡੈਡਲੌਕ ਕਿਵੇਂ ਟੁੱਟੇਗਾ?
ਔਰ ਜਿੱਥੋਂ ਤੱਕ ਤੁਸੀਂ ਕਹਿੰਦੇ ਸੱਦਾ ਡੈਡਲੌਕ, ਡੈਡਲੌਕ ਵੀ ਤੁੜਾ ਲਾਂਗੇ। ਪਿਛਲੇ ਅੰਦੋਲਨ ਵਿੱਚ ਤਾਂ ਗੱਲ ਹੀ ਨਹੀਂ ਕੀਤੀ, ਡੈਡਲੌਕ ਤਾਂ ਉਦੋਂ ਵੀ ਸੀ ਦਸ ਮਹੀਨੇ ਦਾ, ਐ ਨਹੀਂ ਸੀ ਵੀ ਉਦੋਂ ਨਹੀਂ ਸੀ ਹੈਗਾ। ਇਹ ਸਾਡਾ ਸਬਰ ਪਰਖਦੇ ਆ। ਮੈਂ ਕਿਹਾ ਇਹ ਪੰਜਾਬੀਆਂ ਦੀ ਦੇਣ ਆ। ਜਿੱਦਣ ਤਿੰਨ ਕਰੋੜ ਪੰਜਾਬੀ ਆਏ ਸੀ ਨਾ, ਉਸ ਦਿਨ ਮੁੱਖ ਮੰਤਰੀ ਜੀ ਨੂੰ ਪਛਾਣ ਜਾਣਾ ਪੈ ਗਿਆ। ਫਿਰ ਸਾਰੇ ਰਾਜ ਵੀ ਉਗਲ ਦਿੱਤੇ, ਐਂ ਕਹਿੰਦੇ ਸੀ, ਐਂ ਕਹਿੰਦੇ ਸੀ, ਐਂ ਕਹਿੰਦੇ ਸੀ, ਮੈਨੂੰ ਐਂ ਦਬਾਅ ਪਾਉਂਦੇ ਸੀ। ਮੈਂ ਕਹਿੰਦਾ ਐਸਕੇਐਮ ਕਲੀਅਰ ਕਰੇ। ਇੱਕ ਬੰਨੇ ਉਹਨਾਂ ਦੀ ਪਾਲਿਸੀ ਆ ਵੀ ਅਸੀਂ ਤੁਹਾਡੇ ਸਮਰਥਨ 'ਚ ਰੈਲੀ ਕਰ ਰਹੇ, ਉਹਨਾਂ ਦਾ ਕਹਿਣਾ। ਉਹ ਕਹਿੰਦੇ ਇਹਨਾਂ ਦਾ ਮੰਗ ਪੱਤਰ ਵਾਜਬ ਆ, ਸਰਕਾਰ ਇਹਨਾਂ ਨਾਲ ਗੱਲ ਕਰੇ। ਉਹ ਵੀ ਕਹਿੰਦੇ ਵੀ ਅਸੀਂ ਏਕਤਾ ਦਾ ਯਤਨ ਕਰ ਰਹੇ, ਉਹਨਾਂ ਦੇ ਦਾਅਵੇ ਆ। ਜੇ ਵੀ ਤੁਹਾਡੇ ਕੋਲ ਕੋਈ ਪਾਂਡੇ ਆ, ਦੇਖੋ ਤੁਹਾਡੇ ਪੁੱਛਾਂ ਦੇਣ ਵਾਲਾ ਬੰਦਾ ਹੈਗਾ, ਪਹਿਲੋਂ ਪੁੱਛ ਲਿਆ ਕਰੋ ਕੀ ਬਣੂ ਕੀ ਨਹੀਂ ਬਣੂਗਾ, ਠੀਕ ਹੈ ਨਾ? ਜਾਂ ਤਾਂ ਕਿਨਾਰਾ ਕਰੇ ਐਸਕੇਐਮ ਉਸ ਬਿਆਨ ਤੋਂ, ਜਾਂ ਉਹਦੀ ਪ੍ਰੋੜਤਾ ਕਰੇ। ਕੋਈ ਜਦੋਂ ਐਸਕੇਐਮ ਇੱਕ ਪਾਲਿਸੀ ਰੱਖਦਾ, ਉਹ ਕਹਿੰਦਾ ਸਾਡਾ ਜਾਬਤਾ ਬੜਾ, ਤੁਹਾਡਾ ਜਾਬਤਾ ਕੀ ਹੈ? ਤੁਹਾਡਾ ਬੰਦਾ ਹੀ ਤੁਹਾਡਾ ਬਿਆਨ ਪਾੜੀ ਜਾਂਦਾ। ਤੁਸੀਂ ਆ ਸਾਡੇ ਹੱਕ 'ਚ ਕਰ ਰਹੇ ਜੋ, ਖਲੜੇ ਦੇ ਵਿਰੋਧ 'ਚ ਕਰ ਰਹੇ ਹੋ, ਆਹ ਬਿਆਨ ਤਾਂ ਠੀਕ ਨਹੀਂ। ਕੱਲਾ ਹੀ ਨਹੀਂ ਘਾਟਾ, ਉਹਨਾਂ ਨੂੰ ਵੀ ਘਾਟਾ ਪਊਗਾ ਇਸ ਗੱਲ ਦਾ।
ਸ਼ੰਭੂ ਬਾਰਡਰ ਤੇ ਮੌਜੂਦ ਆ, ਇੱਥੇ ਲਗਾਤਾਰ ਇਕੱਠ ਵਾਧਾ ਹੋਇਆ ਨਜ਼ਰ ਆ ਰਿਹਾ। ਅੱਜ ਵੱਡੇ ਇਕੱਠ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿਸ ਤਰੀਕੇ ਦੇ ਨਾਲ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਬੜੀ ਸ਼ਰਧਾ ਭਾਵਨਾ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ। ਗੱਲਬਾਤ ਕਰਨ ਦੇ ਲਈ ਸਾਡੇ ਨਾਲ ਕਿਸਾਨ ਲੀਡਰ ਸਰਬਣ ਸਿੰਘ ਪੰਧੇਰ ਮੌਜੂਦ ਨੇ। ਪੰਧੇਰ ਸਾਹਿਬ, ਸਭ ਤੋਂ ਪਹਿਲਾਂ ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਧੰਨਵਾਦ ਜੀ ਤੁਹਾਡਾ। ਅੱਜ ਅਸੀਂ ਵੀ ਜਿਵੇਂ ਜਦੋਂ ਦਾ ਮੋਰਚਾ ਚੱਲਿਆ, ਜਦੋਂ ਵੀ ਕੋਈ ਦੇਸ਼ ਭਗਤ ਗੁਰੂ ਸਾਹਿਬਾਨ ਦਾ ਕੋਈ ਪੁਰਬ ਆਉਂਦੇ ਨੇ, ਪ੍ਰਕਾਸ਼ ਦਿਵਸ ਹੋਣ, ਹੋਰ ਦਿਹਾੜੇ ਹੋਣ, ਅਸੀਂ ਲਗਭਗ ਲਗਭਗ ਸਾਡੀ ਪਾਲਿਸੀ ਆ ਦੋਵਾਂ ਫੋਰਮਾਂ ਦੇ ਅਸੀਂ ਮਨਾਉਂਦੇ ਹੈਗੇ ਆ। ਔਰ ਇਹ ਅੰਦੋਲਨ ਗੁਰੂ ਸਾਹਿਬ ਦੀ ਪ੍ਰੇਰਨਾ ਸਦਕਾ ਹੀ ਚੱਲ ਰਿਹਾ। ਅੱਜ ਅਸੀਂ ਅਰਦਾਸ ਵੀ ਕਰ ਰਹੇ ਹਾਂ, ਜਿੱਥੇ ਗੁਰੂ ਸਾਹਿਬ ਦੀਆਂ ਸਿੱਖਿਆ ਤੇ ਚੱਲਣ ਦੀ ਪ੍ਰੇਰਨਾ ਲੈ ਰਹੇ ਹਾਂ, ਉੱਥੇ ਅਰਦਾਸ ਵੀ ਕਰਾਂਗੇ ਵੀ ਮੋਰਚਾ ਫਤਿਹ ਹੋਵੇ। ਇਹ ਵੀ ਅਰਦਾਸ ਹੋਊਗੀ ਵੀ ਅੱਜ ਗੁਰੂ ਸਾਹਿਬ ਦਾ ਦਿਹਾੜਾ ਪ੍ਰਧਾਨ ਮੰਤਰੀ ਮੋਦੀ ਜੀ ਵੀ ਮਨਾ ਰਹੇ ਆ, ਵੀ ਉਹਨਾਂ ਨੂੰ ਪਰਮਾਤਮਾ ਸਤਬੁੱਧੀ ਬਖਸ਼ੇ, ਗੁਰੂ ਸਾਹਿਬ ਦੇ ਜੀਵਨ ਤੋਂ ਸਿੱਖਿਆ ਲੈਣ ਗੁਰੂ ਸਾਹਿਬ ਦਾ ਜੀਵਨ ਆਮ ਲੋਕਾਂ ਲਈ, ਦੱਬੇ ਕੁਚਲੇ ਗਰੀਬਾਂ ਲਤਾੜਿਆਂ ਲੋਕਾਂ ਲਈ ਰਿਹਾ, ਹਮੇਸ਼ਾ ਉਹਨਾਂ ਨੇ ਆਮ ਜਨਤਾ ਨਾਲ ਖੜੇ। ਤਾਂ ਉਹਨਾਂ ਦੀ ਜੇ ਦਿਨ ਆਉਣਾ ਮੋਦੀ ਜੀ, ਤਾਂ ਫਿਰ ਦੇਸ਼ ਦੇ ਕਿਸਾਨ ਮਜ਼ਦੂਰ ਦੀ ਆਵਾਜ਼ ਸੁਣਨੀ ਚਾਹੀਦੀ ਹੈ।
ਬਿਲਕੁਲ। ਪੰਧੇਰ ਸਾਹਿਬ, ਜਿਵੇਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਸ਼੍ਰੀ ਗੁਰੂ ਗੋਬਿੰਦ ਸਿੰਘ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਨੇ, ਪਰ ਉਹਨਾਂ ਦੀਆਂ ਸਿੱਖਿਆਵਾਂ ਨੇ ਜਿਹੜੀਆਂ ਉਹਨਾਂ ਦੇ ਸਿਧਾਂਤਾਂ ਦੇ ਉੱਤੇ ਚੱਲਦੇ ਹੋਏ ਨਜ਼ਰ ਨਹੀਂ ਆ ਰਹੇ। ਹਾਲਾਂਕਿ ਜਿਸ ਤਰੀਕੇ ਦੇ ਨਾਲ ਜਦੋਂ ਪਹਿਲਾਂ ਬੈਠੇ ਸੀ, ਅਰਦਾਸ ਹੋ ਰਹੀ ਸੀ, ਤਾਂ ਉਧਰੋਂ ਦੂਜੇ ਪਾਸੇ ਤੋਂ ਹੰਝੂ ਗੈਸ ਦੇ ਗੋਲੇ ਸੁੱਟੇ ਜਾਏ ਸੀਗੇ ਅਰਦਾਸ ਕਰਦੇ ਹੋਏ ਕਿਸਾਨਾਂ ਦੇ ਉੱਤੇ, ਤਾਂ ਉਹ ਵੀ ਇੱਕ ਆਰਡਰ ਹੁੰਦੇ ਨੇ ਤਾਂ ਹੀ ਕਰਕੇ ਚਲਾਏ ਜਾਂਦੇ ਨੇ। ਫਿਰ ਅਜਿਹੇ ਵਿੱਚ ਕੀ ਕਹੋਗੇ?
ਦੇਖੋ, ਇਤਿਹਾਸ ਆਪਣੇ ਆਪ ਨੂੰ ਜਦੋਂ ਦੁਹਰਾਉਂਦਾ ਵਾ, ਇਹ ਠੀਕ ਨਹੀਂ ਹੁੰਦਾ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਗਏ ਨੇ ਦਿੱਲੀ ਨੂੰ, ਉਦੋਂ ਦੇ ਦਿੱਲੀ ਦੇ ਹਾਕਮ ਕਹਿੰਦੇ ਸੀ ਵੀ ਇੱਕ ਹੀ ਕਰਨਾ ਜ਼ਬਰਦਸਤੀ, ਠੀਕ ਹੈ, ਸ਼ਹਾਦਤ ਹੋਈ। ਅੱਜ ਮੋਦੀ ਜੀ ਦੀ ਜਿਹੜੀ ਨੀਤੀ ਆ, ਜਿਹੜੀ ਜਿਹੜੀ ਆਰ ਐਸ ਐਸ ਦੀ ਪਾਲਿਸੀ ਆ, ਉਹ ਵੀ ਦੇਸ਼ ਦੀਆਂ ਘੱਟ ਗਿਣਤੀਆਂ ਨੂੰ ਮਾਰਨ ਵਾਲੀ ਆ। ਠੀਕ ਹੈ, ਮੈਨੂੰ ਲੱਗਦਾ ਜੇ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਤੇ ਚੱਲਣਾ, ਗੁਰੂ ਸਾਹਿਬ ਕਹਿੰਦੇ ਸੀ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ। ਤਾਂ ਬਈ ਮਾਨਵਤਾ ਦਾ ਇਹ ਮੁਲਕ ਵੀ ਤਾਂ ਅੱਡ ਅੱਡ ਸੂਬਿਆਂ ਤੋਂ ਬਣਿਆ, ਇਹ ਰਾਜਾਂ ਦਾ ਸਮੂਹ ਆ ਭਾਰਤ, ਕਿਸੇ ਇੱਕ ਦਾ ਨਹੀਂ ਹੈਗੀ। ਇਹ ਧਰਮ ਨਿਰਪੱਖ ਦੇਸ਼ ਆ, ਹਰ ਧਰਮ ਦਾ ਮੰਨਣ ਵਾਲਾ ਇਸ ਦੇਸ਼ ਵਿੱਚ ਰਹਿ ਰਿਹਾ, ਹਰੇਕ ਨੂੰ ਹੱਕ ਹੈ ਆਪਦੀ ਗੱਲ ਕਰਨ ਦਾ। ਤਾਂ ਮੈਨੂੰ ਲੱਗਦਾ ਮੋਦੀ ਜੀ ਨੂੰ ਵਾਕਿਆ ਸਿੱਖਿਆ ਲੈਣ ਦੀ ਲੋੜ ਹੈਗੀ ਗੁਰੂ ਸਾਹਿਬ ਦੀ ਇਸ ਵੇਲੇ ਪ੍ਰਕਾਸ਼ ਪੁਰਬ ਤੋਂ।
ਕਿੰਨੀਆਂ ਕੁ ਉਮੀਦਾਂ ਸੀ ਕਿ ਅੱਜ ਸ਼ਾਇਦ ਕੋਈ ਖੁਸ਼ਖਬਰੀ ਆ ਸਕਦੀ ਹੈ, ਜਿਵੇਂ ਪਹਿਲਾਂ ਤਿੰਨ ਖੇਤੀ ਕਾਨੂੰਨ ਰੱਦ ਹੋਏ ਤਾਂ ਚੰਗਾ ਦਿਨ ਸੀ, ਅੱਜ ਵੀ ਬੜੀ ਉਮੀਦਾਂ ਹੋਣਗੀਆਂ ਕਿ ਸ਼ਾਇਦ ਦੇਸ਼ ਦੇ ਪ੍ਰਧਾਨ ਮੰਤਰੀ ਕਹਿਣ ਭਾਈ ਸਾਡੇ ਤੋਂ ਗਲਤੀ ਹੋ ਗਈ, ਅਸੀਂ ਕਹਿਤਾ ਸੀ ਥੋੜੇ ਦਿਨਾਂ ਬਾਅਦ ਨੋਟੀਫਿਕੇਸ਼ਨ ਜਾਰੀ ਕਰ ਦਾਂਗੇ, ਝੂਠ ਬੋਲਿਆ ਗਿਆ। ਉਮੀਦ ਸੀਗੀ ਇਹ ਚੀਜ਼ ਦੀ?
ਨਹੀਂ, ਦੇਖੋ, ਉਮੀਦ ਨਾਲ ਹੀ ਲੜਿਆ ਜਾਂਦਾ, ਬਟ ਹਾਕਮ ਬੋਲੂਗਾ। ਹਾਲੇ ਉਮੀਦਾਂ ਨਹੀਂ ਮੁੱਕੀਆਂ ਸਾਡੀਆਂ, ਸਾਡੀਆਂ ਉਮੀਦਾਂ ਹੈਗੀਆਂ ਪੰਜਾਬੀਆਂ ਤੋਂ, ਦੇਸ਼ ਵਾਸੀਆਂ ਤੋਂ। ਪੰਜਾਬ ਵਾਲੇ ਖੁੱਲ੍ਹ ਕੇ ਆ ਰਹੇ, ਦੇਸ਼ਬਾਜੀ ਉੱਤਰ ਭਾਰਤ ਅੰਦੋਲਨ ਬਣ ਗਿਆ, ਇਹ ਵੀ ਬੋਲਾਵਾਂਗੇ, ਐ ਨਹੀਂ ਕਿ ਵੀ ਨਹੀਂ ਬੋਲਣਗੇ, ਬੋਲਣਗੇ। ਹੁਣ ਤੁਸੀਂ ਦੋ ਤਿੰਨ ਗੱਲਾਂ ਦੇਖੋ, ਬਹੁਤ ਚਰਚਾ ਹੋ ਰਹੀ ਆ ਵੀ ਇਹ ਜੀ ਡਬਲਯੂ ਟੀ ਓ ਦੀ ਨੀਤੀਆਂ ਨਾਲ ਟਕਰਾਉਂਦੀ ਹੈਗੀ ਆ। ਪਹਿਲੇ ਅੰਦੋਲਨ 'ਚ ਵੀ ਇਹ ਗੱਲਾਂ ਆਹੀ ਰਹੀਆਂ ਸੀਗੀਆਂ ਜੋ ਅਸੀਂ ਦੇਖ ਰਹੇ ਸੀ। ਪਹਿਲਾਂ ਵੀ ਕਈ ਮਹਾਂਪੁਰਸ਼ ਅੰਗਰੇਜ਼ੀ ਦੀਆਂ ਅਖਬਾਰਾਂ 'ਚ ਬੋਲ ਗਏ ਵੀ ਇੱਕ ਕਾਨੂੰਨ ਵਾਪਸ ਲੈ ਲਓ ਤੇ ਦੋ ਛੱਡ ਕੇ ਤੁਰ ਜਾਂਦੇ ਆ। ਅਜੇ ਤੱਕ ਉਹਨਾਂ ਕੰਡੈਮਡ ਵੀ ਕੀਤਾ ਉਸ ਅਖਬਾਰ ਦੀ ਇੰਟਰਵਿਊ ਨੂੰ। ਕਈ ਮਹਾਂਪੁਰਸ਼ਾਂ ਦੇ ਇੱਕ ਸੂਬਿਆਂ ਤੇ ਛੱਡ ਦਈਏ, ਇੱਕ ਵਾਪਸ ਹੋ ਜੇ, ਇੱਕ ਚੱਲ ਇਹ ਲਾਗੂ ਕਰ ਲੈਣ, ਉਹ ਵੀ ਤਾਂ ਕਿਸੇ ਸਮਝ 'ਚ ਹੋਈ ਸੀ। ਅੱਜ ਵੀ ਸਮਝਾਂ ਨੇ। ਮੈਂ ਕਹਿੰਦਾ ਨੀਤੀਗਤ ਸਵਾਲ ਹੈ, ਤੁਸੀਂ ਇਹਨੂੰ ਚੱਕਿਓ, ਬੋਲਿਓ ਵੀ ਕੀ ਕਾਰਪੋਰੇਟ ਦੀ ਪਾਲਿਸੀ ਤੋਂ ਆਮ ਆਦਮੀ ਪਾਰਟੀ ਪਿੱਛੇ ਹੈਗੀ? ਨਹੀਂ ਆ ਸਕਦੇ, ਉਸੇ ਪਾਲਿਸੀ ਤੇ। ਫਿਰ ਭਗਵੰਤ ਮਾਨ ਨੇ ਨਵੇਂ ਖਲੜੇ ਤੇ ਯੂ ਟਰਨ ਕਿਉਂ ਮਾਰਿਆ? ਉਹਨੇ ਕਿਉਂ ਬੋਲਤਾ ਵੀ ਮੈਂ ਇਸ ਨਾਲ ਸਹਿਮਤ ਨਹੀਂ ਹੈਗਾ ਸੀ, ਵਾਪਸ ਲੈ ਰਹੇ? ਇਹਦਾ ਮਤਲਬ ਪੰਜਾਬੀਆਂ ਦਾ ਦਬਾਅ ਝੱਲਿਆ ਨਹੀਂ ਗਿਆ।
ਯਾਨੀ ਕਿ ਪਾਲਿਸੀ ਉਹੀ ਸੀ ਕਿ ਉਹੀ ਖੇਤੀ ਕਾਨੂੰਨ ਦੁਬਾਰਾ ਲਿਆਂਦੇ ਜਾ ਰਹੇ ਸੀ।
ਬਿਲਕੁਲ, ਕੋਈ ਵੀ ਤਾਂ ਇਸ ਵੇਲੇ ਵਿਰੋਧੀ ਧਿਰਾਂ ਵੀ ਤਾਂ ਉਸ ਪਾਲਿਸੀ ਦਾ ਹਿੱਸਾ ਰਹੀਆਂ ਨੇ ਨਾ। ਐ ਨਹੀਂ। ਇਹਦਾ ਮਤਲਬ ਜੇ ਮੁੱਖ ਮੰਤਰੀ ਨੂੰ ਮੋੜ ਸਕਦਾ ਤੇ ਪ੍ਰਧਾਨ ਮੰਤਰੀ ਨੂੰ ਵੀ ਮੋੜ ਲੂਗਾ। ਐ ਨਹੀਂ ਹੈਗਾ ਵੀ ਇਹ ਪ੍ਰਾਪਤੀ ਨਹੀਂ ਹੋ ਸਕਦੀ।
ਬਿਲਕੁਲ, ਜਿਵੇਂ ਵੱਖੋ ਵੱਖਰੇ ਪ੍ਰੋਗਰਾਮ ਦਿੱਤੇ ਜਾ ਰਹੇ ਨੇ ਜੀ, ਪਹਿਲਾਂ ਚਾਰ ਤਰੀਕ ਦਾ ਖਨੌਰੀ ਵੱਡਾ ਲੱਖਾਂ ਦਾ ਇਕੱਠ ਹੋਇਆ, ਕੀ ਲੱਗਦਾ ਉਸ ਇਕੱਠ ਤੋਂ ਬਾਅਦ ਕੋਈ ਦਬਾਅ ਬਣਿਆ? ਕਿਉਂਕਿ ਸੱਦਾ ਕੋਈ ਨਹੀਂ ਆ ਰਿਹਾ, ਡੈਡਲੌਕ ਬਣਿਆ ਹੋਇਆ, ਡੈਡਲੌਕ ਕਿਵੇਂ ਟੁੱਟੇਗਾ?
ਟੁੱਟੂਗਾ। ਕਈ ਵਾਰ ਮੈਨੂੰ ਕਹਿੰਦੇ ਨੇ ਵੀ ਯਾਰ ਮੁੱਖ ਮੰਤਰੀ ਤਾਂ ਬੋਲ ਗਿਆ ਵੀ ਆਹ ਜੀ ਤਾਂ ਤੁਹਾਡੇ ਨਾਲ ਆ। ਮੈਂ ਕਿਹਾ ਇਹ ਪੰਜਾਬੀਆਂ ਦੀ ਦੇਣ ਆ। ਜਿੱਦਣ ਤਿੰਨ ਕਰੋੜ ਪੰਜਾਬੀ ਆਏ ਸੀ ਨਾ, ਉਦਣ ਮੁੱਖ ਮੰਤਰੀ ਜੀ ਨੂੰ ਪਛਾਣ ਜਾਣਾ ਪੈ ਗਿਆ। ਫਿਰ ਸਾਰੇ ਰਾਜ ਵੀ ਉਗਲ ਦਿੱਤੇ, ਐਂ ਕਹਿੰਦੇ ਸੀ, ਐਂ ਕਹਿੰਦੇ ਸੀ, ਐਂ ਕਹਿੰਦੇ ਸੀ, ਮੈਨੂੰ ਐਂ ਦਬਾਅ ਪਾਉਂਦੇ ਸੀ। ਠੀਕ ਆ, ਨਹੀਂ ਤਾਂ ਹੁਕਮਰਾਨ ਦੇਖਦੇ ਹੁੰਦੇ ਆ, ਜੇ ਉਹਨਾਂ ਨੂੰ ਲੱਗਦਾ ਹੁੰਦਾ ਵੀ ਇਹਨੂੰ ਚੱਕਣ 'ਚ ਫਾਇਦਾ, ਚੱਕ ਲੈਂਦੇ, ਪਹਿਲੋਂ ਚੱਕ ਕੇ ਖੜਿਆ। ਹੁਣ ਉਹਨਾਂ ਨੂੰ ਲੱਗਾ ਵੀ ਚੱਕਿਆ ਨੁਕਸਾਨ ਵੱਡਾ ਹੋ ਜਾਊਗਾ।
ਯਾਨੀ ਕਿ ਪਹਿਲਾਂ ਇੱਕ ਵਾਰ ਚੱਕ ਕੇ ਦੇਖ ਲਿਆ, ਦਬਾਅ ਬਣਿਆ, ਫਿਰ ਵਾਪਸ ਛੱਡਤਾ।
ਬਿਲਕੁਲ। ਤੋ ਹੁਕਮਰਾਨਾਂ ਨੂੰ ਸੱਤਾ ਚਾਹੀਦੀ ਹੈ, ਜਿੱਦਾਂ ਮਰਜ਼ੀ ਮਿਲੇ, ਉਹਨਾਂ ਨੂੰ ਨੀ ਮਤਲਬ ਕੋਈ ਲੈਣਾ ਜਾਂ ਦੇਣਾ, ਠੀਕ ਹੈ ਨਾ। ਇਸ ਕਰਕੇ ਪੰਜਾਬੀਆਂ ਦੀ ਦੇਣ ਆ ਵੀ ਪੰਜਾਬ ਵਾਲਿਆਂ ਨੇ ਉਹਨਾਂ ਨੂੰ ਪਛਾਣ ਹਟਣ ਲਈ ਮਜਬੂਰ ਕਰ ਲਿਆ। ਔਰ ਜਿੱਥੋਂ ਤੱਕ ਤੁਸੀਂ ਕਹਿੰਦੇ ਸੱਦਾ ਡੈਡਲੌਕ, ਡੈਡਲੌਕ ਵੀ ਤੁੜਾ ਲਾਂਗੇ। ਪਿਛਲੇ ਅੰਦੋਲਨ ਵਿੱਚ ਤਾਂ ਗੱਲ ਹੀ ਨਹੀਂ ਕੀਤੀ, ਡੈਡਲੌਕ ਤਾਂ ਉਦੋਂ ਵੀ ਸੀ ਦਸ ਮਹੀਨੇ ਦਾ, ਐ ਨਹੀਂ ਸੀ ਵੀ ਉਦੋਂ ਨਹੀਂ ਸੀ ਹੈਗਾ। ਇਹ ਸਾਡਾ ਸਬਰ ਪਰਖਦੇ ਆ।
ਇੱਕ ਹੋਰ ਵੀ ਚੀਜ਼ ਆ ਪੰਧੇਰ ਸਾਹਿਬ, ਸਬਰ ਤਾਂ ਤੁਹਾਡਾ ਪਰਖਿਆ ਜਾ ਰਿਹਾ, ਤਕਰੀਬਨ ਤੇਰਾਂ ਫਰਵਰੀ ਨੂੰ ਇੱਕ ਸਾਲ ਹੋ ਜਾਏਗਾ, ਪਰ ਕੁਝ ਆਪਣੇ ਵੀ ਜਿਹੜੇ ਆਪਣਿਆਂ ਦੇ ਨਾਲ ਅਲੱਗ ਹੋਏ ਨੇ, ਉਹਦਾ ਵੀ ਜਿਹੜਾ ਸਰਕਾਰਾਂ ਨੂੰ ਫਾਇਦਾ ਹੋ ਰਿਹਾ। ਸਟੇਜ ਲੱਗੀ ਆ, ਇਕੱਠ ਲੱਖਾਂ ਦਾ ਹੋਇਆ ਖਨੌਰੀ ਬਾਰਡਰ, ਦੂਜੇ ਪਾਸੇ ਉਗਰਾਹਾਂ ਸਾਹਿਬ ਟੋਹਾਣੇ ਜਾ ਕੇ ਬਹਿ ਗਏ। ਵੱਖੋ ਵੱਖਰੀਆਂ ਡਫਲੀਆਂ ਕਿਉਂ ਵਜਾਈਆਂ ਜਾ ਰਹੀਆਂ ਨੇ?
ਦੋ ਗੱਲਾਂ। ਦੁੱਖ ਦੀ ਗੱਲ ਹੈ, ਐਸਕੇਐਮ ਦਾ ਜਿਹੜਾ ਸਰੂਪ ਸੀਗਾ ਉਹ ਜਦੋਂ ਪੰਜਾਬ ਆਏ ਉਹ ਰਿਹਾ ਨਹੀਂ, ਜਿਹੜੀ ਉਹ ਸ਼ੇਪ ਤਾਂ ਨਹੀਂ ਰਹੀ, ਉਹ ਰਹੀ ਨਹੀਂ। ਦੋ ਟੁੱਟੇ, ਤਿੰਨ ਟੁੱਟੇ, ਖੁਦ ਰਾਜੇਵਾਲ ਸਾਹਿਬ ਵੀ ਪੰਜ ਜਥੇਬੰਦੀਆਂ ਲੈ ਕੇ ਅੱਡ ਹੋ ਗਏ, ਠੀਕ ਹੈ ਨਾ, ਹੋਇਆ ਅਸੀਂ ਦੇਖਿਆ। ਫਿਰ ਜੀ ਜਿਨ੍ਹਾਂ ਨੂੰ ਲੱਗਦਾ ਵੀ ਇਹ ਛੇਤੀ ਕਰ ਗਏ, ਸੁਣ ਲਿਓ ਮਾੜਾ ਜਿਹਾ, ਪੰਜ ਜੂਨ ਨੂੰ ਇਹ ਕਾਨੂੰਨ ਆਉਂਦੇ ਆ ਲਗਭਗ, ਸੱਤ ਜੂਨ ਨੂੰ ਅਸੀਂ ਡੀਸੀ ਦਫ਼ਤਰਾਂ ਗਾੜੀ ਹੋਣੇ, ਪੰਜ ਛੇ ਜੂਨ ਨੂੰ ਆਏ ਸੀ। ਇਹ ਤੋਂ ਪਹਿਲਾਂ ਬਿਜਲੀ ਬਿੱਲ ਆਉਂਦਾ ਨਿੱਜੀਕਰਨ ਦਾ, ਪੁੱਛਿਓ ਵੀ ਉਦੋਂ ਸਰਗਰਮੀ ਕਿੱਥੇ ਕੀ ਸੀ, ਜੋ ਮਰਜ਼ੀ ਕੋ ਬੋਲੀ ਜਾਏ, ਅਖਬਾਰਾਂ 'ਚ ਲੇਖ ਲਿਖਣੇ ਆਉਂਦੇ ਸੀ ਦੋ ਚਾਰ ਦਿਨ। ਸਰਗਰਮੀ ਹੋ ਰਹੀ ਹੈ ਕੁਛ ਜੁਲਾਈ 'ਚ, ਫਿਰ ਉਹਦੀ ਸਤੰਬਰ ਪੰਦਰਾਂ ਨੂੰ ਜਿਹੜੀ ਉਹ ਤਿਆਰੀ ਕਹਿੰਦੇ ਬੜੀ ਤਿਆਰੀ ਕਰ ਲਈ, ਸਾਰੀ ਤਿਆਰੀ ਸਾਡੀ ਅੱਖਾਂ ਦੇ ਸਾਹਮਣੇ ਆ, ਸਤੰਬਰ ਮਹੀਨੇ ਦੀ ਤਿਆਰੀ ਆ, ਚੱਲ ਸਤੰਬਰ ਲਾ ਲਓ, ਅਕਤੂਬਰ ਤੇ ਨਵੰਬਰ 'ਚ ਚਲੇ ਗਏ ਦਿੱਲੀ। ਬਾਈ ਜੀ ਢਾਈ ਤਿੰਨ ਮਹੀਨਿਆਂ ਦੀ ਤਿਆਰੀ ਵੱਡੀ ਤਿਆਰੀ ਸੀ। ਅਸੀਂ ਤਾਂ ਜੂਨ ਤੋਂ ਲੜ ਰਹੇ ਸੀ, ਛੇ ਮਹੀਨੇ ਪਹਿਲਾਂ ਤੁਹਾਡੇ ਨਾਲ ਲੜ ਰਹੇ ਸੀ, ਸਾਰੀਆਂ ਅਖਬਾਰਾਂ ਚੱਕ ਦਿੰਦੇ ਆ। ਅਗਲਾ ਅਸੀਂ ਤਾਂ ਫੇਰ ਆਰੰਭ ਕਰਤੇ ਚੌਵੀ ਤੋਂ ਆਉਣ ਤੋਂ ਪਹਿਲਾਂ, ਚੌਵੀ ਜਦੋਂ ਚੱਲ ਰਹੀ, ਤੇਈ ਆ, ਤੇਈ ਦੇ ਜੁਲਾਈ ਤੋਂ ਲੱਗੇ ਹੋਏ ਸੀ ਵੀ ਬਾਈ ਜੀ ਉੱਠੋ ਲੜੀਏ। ਜੁਲਾਈ ਵੀ ਲੰਘ ਗਈ, ਅਗਸਤ ਵੀ ਲੰਘ ਗਿਆ, ਸਤੰਬਰ ਵੀ ਲੰਘ ਗਿਆ, ਅਕਤੂਬਰ ਵੀ ਲੰਘ ਗਿਆ, ਨਵੰਬਰ ਵੀ ਲੰਘ ਗਿਆ, ਦਸੰਬਰ ਵੀ, ਜਨਵਰੀ ਵੀ, ਭਾਈ ਫਰਵਰੀ ਜਾਏ ਜਦੋਂ ਤੁਹਾਡੇ ਹੁਕਮ ਸਾਨੂੰ ਮਿਲ ਗਏ ਵੀ ਭਲੇ ਮਾਨਸੋ ਅਕਲ ਕਰੋ।
ਯਾਨੀ ਕਿ ਗੱਲਬਾਤ ਚੱਲ ਰਹੀ ਸੀ ਸਾਂਝੀ ਸਾਰਿਆਂ ਨਾਲ
ਸਨ ਨਾ ਨਾ ਤੁਸੀਂ ਸੁਣ ਲਓ ਸਾਰਾ ਹੁਣ। ਉਹ ਕਹਿੰਦੇ ਬਾਈ ਜੀ ਸੁਣ ਲਓ, ਪੱਚੀ ਤੀਹ ਸਾਲਾਂ ਤੋਂ ਪਹਿਲਾਂ ਅੰਦੋਲਨ ਨਹੀਂ ਖੜਾ ਹੋਣਾ। ਠੀਕ ਹੈ ਜੀ, ਉਹਨਾਂ ਦਾ ਕਹਿਣਾ ਆਪਣੀ ਉਹਨਾਂ ਦੀ ਪੋਜੀਸ਼ਨ ਹੈ, ਜੋ ਮਰਜ਼ੀ ਕਹਿਣ। ਫਿਰ ਕਹਿੰਦੇ ਅਸੀਂ ਲੋਕ ਲੜਨ ਨੂੰ ਤਿਆਰ ਨਹੀਂ ਹੈਗੇ। ਮੈਂ ਵਿਰੋਧੀ ਧਿਰ ਨਹੀਂ ਕਹਿੰਦਾ ਵੀ ਸੱਤਾ ਨਾਲੋਂ ਵਿਰੋਧੀ ਧਿਰ ਕਿਤੇ ਠੀਕ ਆ। ਕਹਿੰਦੇ ਅਸੀਂ ਵਿਰੋਧੀ ਧਿਰ ਵੀ ਮੜੀ ਆ, ਮਾੜੀ ਆ ਜੀ। ਚਲੋ ਠੀਕ ਆ ਵੀ ਇਹ ਪੱਖ ਵੀ। ਸਰਕਾਰ ਕਹਿੰਦੇ ਅਸੀਂ ਵੱਡੀ ਆ, ਅਸੀਂ ਬਾਈ ਇਕੱਲੇ ਲੜੇ ਉਹਨਾਂ ਅਨੁਸਾਰ। ਲੂਲੀ ਲੰਗੜੀ ਬਣ ਗਈ ਨਾ ਮੋਦੀ ਸਰਕਾਰ, ਜੇ ਨਾ ਲੜਦੇ ਫਿਰ। ਹੁਣ ਵਿਰੋਧੀ ਧਿਰ ਤਗੜੀ ਹੋ ਗਈ ਨਾ। ਹੁਣ ਤਿੰਨ ਕਰੋੜ ਪੰਜਾਬੀਆਂ ਨੇ ਸਬੂਤ ਦਿੱਤਾ ਕਿਹੜੀ ਅੱਗ ਦੇ ਤੋਰਨਾ ਪੰਜਾਬ ਨੂੰ ਵੀ ਲੋਕ ਲੜਨ ਨੂੰ ਤਿਆਰ ਆ ਕਿ ਨਹੀਂ। ਹੁਣ ਤਾਂ ਲੋਕ ਵੀ ਲੜਨ ਨੂੰ ਤਿਆਰ ਹੋ ਗਏ। ਮੈਂ ਕਹਿੰਦਾ ਮਨ ਬਣਾਓ ਭਰਾਓ, ਲੜੀਏ। ਹੁਣ ਤਾਂ ਤੁਹਾਡੀਆਂ ਸਾਰੀਆਂ ਸ਼ਰਤਾਂ ਫੁੱਲ ਫਿਲ ਹੋ ਗਈਆਂ। ਠੀਕ ਹੈ ਜੀ, ਹੁਣ ਕੀ ਰਹਿ ਗਿਆ? ਹਾਂ, ਜਿੱਥੋਂ ਤੱਕ ਤੁਸੀਂ ਦੋ ਪੰਚਾਇਤਾਂ ਦਾ ਕਿਹਾ, ਮੈਂ ਕਹਿੰਦਾ ਐਸਕੇਐਮ ਕਲੀਅਰ ਕਰੇ। ਇੱਕ ਬੰਨੇ ਉਹਨਾਂ ਦੀ ਪਾਲਿਸੀ ਆ ਵੀ ਅਸੀਂ ਤੁਹਾਡੇ ਸਮਰਥਨ 'ਚ ਰੈਲੀ ਕਰ ਰਹੇ, ਉਹਨਾਂ ਦਾ ਕਹਿਣਾ। ਉਹ ਕਹਿੰਦੇ ਇਹਨਾਂ ਦਾ ਮੰਗ ਪੱਤਰ ਵਾਜਬ ਆ, ਸਰਕਾਰ ਇਹਨਾਂ ਨਾਲ ਗੱਲ ਕਰੇ। ਉਹ ਵੀ ਕਹਿੰਦੇ ਵੀ ਅਸੀਂ ਏਕਤਾ ਦਾ ਯਤਨ ਕਰ ਰਹੇ, ਉਹਨਾਂ ਦੇ ਦਾਅਵੇ ਆ। ਫਿਰ ਤੁਹਾਡੇ ਅੰਦਰੋਂ ਕੋਈ ਬਿਆਨ ਇਹੋ ਜਿਹਾ ਦਿੰਦਾ, ਠੀਕ ਆ। ਮਹਿੰਦਰ ਟਿਕੈਤ ਜੀ ਵੱਡੇ ਲੀਡਰ ਰਹੇ ਨੇ ਦੇਸ਼ ਦੇ। ਮਹਿੰਦਰ ਟਿਕੈਤ ਜੀ ਨੇ ਮੈਨੂੰ ਨਹੀਂ ਲੱਗਦਾ ਕਦੀ ਭਵਿੱਖਬਾਣੀ ਕੀਤੀ ਹੋ। ਜੇ ਵੀ ਤੁਹਾਡੇ ਕੋਲ ਕੋਈ ਪਾਂਡੇ ਆ, ਦੇਖੋ ਤੁਹਾਡੇ ਪੁੱਛਾਂ ਦੇਣ ਵਾਲਾ ਬੰਦਾ ਹੈਗਾ, ਪਹਿਲੋਂ ਪੁੱਛ ਲਿਆ ਕਰੋ ਕੀ ਬਣੂ ਕੀ ਨਹੀਂ ਬਣੂਗਾ, ਠੀਕ ਹੈ ਨਾ। ਜਾਂ ਤਾਂ ਕਿਨਾਰਾ ਕਰੇ ਐਸਕੇਐਮ ਉਸ ਬਿਆਨ ਤੋਂ, ਜਾਂ ਉਹਦੀ ਪ੍ਰੋੜਤਾ ਕਰੇ ਕਿ ਉਹਨਾਂ ਦਾ ਵਿਅਕਤੀਗਤ ਹੀ ਬਿਆਨ ਆ। ਮੈਂ ਕਹਿੰਦਾ ਕੋਈ ਵੀ ਲੀਡਰ ਹੋਵੇ, ਭਾਵੇਂ ਅਸੀਂ ਹੋਈਏ, ਜਿਹੜਾ ਬਿਆਨ ਏਕਤਾ ਨੂੰ ਤੋੜਦਾ ਹੋਵੇ, ਜਿਹੜਾ ਬਿਆਨ ਸਟੇਟ ਨੂੰ ਫਾਇਦਾ ਦਿੰਦਾ ਹੋਵੇ, ਉਹ ਨਹੀਂ ਦੇਣਾ ਚਾਹੀਦਾ। ਅਸੀਂ ਤੁਹਾਡੇ ਮਾਧਿਅਮ ਨਾਲ ਕਿੰਨਾ ਪੰਜਾਬ ਦੇ ਲੋਕਾਂ ਨੂੰ ਇਹਦਾ ਹਿਸਾਬ ਆਪ ਲਿਓ। ਸਾਰੇ ਪੰਜਾਬੀ ਚਾਹੁੰਦੇ ਸਾਨੂੰ ਆ ਕੇ ਮਿਲਦੇ ਆ ਵੀ ਏਕਤਾ ਹੋ ਜੇ, ਇਹ ਬੁਰੀ ਗੱਲ ਨਹੀਂ ਹੈ। ਸਾਰਾ ਦੇਸ਼ ਜੇ ਚਾਹੁੰਦਾ ਏਕਤਾ ਹੋਵੇ। ਹੁਣ ਜਿਹੜੇ ਏਕਤਾ ਦੇ ਵਿੱਚ ਰੋੜਾ ਬਣ ਰਹੇ ਆ, ਉਹਨਾਂ ਦਾ ਲੋਕ ਆਪ ਆਪ ਹਿਸਾਬ ਕਰਨ।
ਬਿਲਕੁਲ, ਉਹਨਾਂ ਦੀ ਜਥੇਬੰਦੀਆਂ ਜਿਹੜੀਆਂ ਨੇ, ਉਹ ਅਸੀਂ ਖਨੌਰੀ ਬਾਰਡਰ ਜਦੋਂ ਗਏ ਤਾਂ ਬਹੁਤ ਵੱਡੀ ਗਿਣਤੀ 'ਚ ਜਿਹੜੀ ਜਥੇਬੰਦੀਆਂ ਦੇ ਜਿਹੜੇ ਪਿੱਛੇ ਲੋਕ ਚੱਲਦੇ ਨੇ, ਇੱਕ ਲੀਡਰ ਦੇ ਪਿੱਛੇ ਚੱਲਦੇ ਨੇ, ਅਸਲੀ ਲੀਡਰ ਉਹੀ ਹੁੰਦਾ ਜਿਹਦੇ ਪਿੱਛੇ ਲੋਕ ਚੱਲਣ। ਪਰ ਉਹਨਾਂ ਨਾਲ ਟੁੱਟ ਟੁੱਟ ਕੇ ਖਨੌਰੀ ਬਾਰਡਰ ਤੇ ਸਾਨੂੰ ਲੋਕ ਮਿਲੇ, ਕਹਿੰਦੇ ਅਸੀਂ ਉਗਰਾਹਾਂ ਦੇ ਨਾਲ ਸੀ, ਅਸੀਂ ਰੁਲਦੂ ਸਿੰਘ ਮਾਨਸਾ ਦੇ ਨਾਲ ਸੀ, ਅਸੀਂ ਰਾਜੇਵਾਲ ਨਾਲ ਸੀ, ਪਰ ਸਾਨੂੰ ਸਾਡੇ ਤੋਂ ਜਗਜੀਤ ਸਿੰਘ ਡੱਲੇਵਾਲ ਦਾ ਦਰਦ ਨਹੀਂ ਦੇਖਿਆ ਗਿਆ। ਪਰ ਉਹਨਾਂ ਲੀਡਰਾਂ ਨੂੰ ਦਰਦ ਨਹੀਂ ਹੈ ਬਿਲਕੁਲ ਵੀ, ਜਿਹੜੇ ਉਹਨਾਂ ਦੇ ਨਾਲ ਰਹੇ ਅੰਦੋਲਨ ਦੇ ਵਿੱਚ ਤੇਰਾਂ ਮਹੀਨੇ ਬੈਠੇ ਰਹੇ, ਉਹਨਾਂ ਨੂੰ ਦਰਦ ਕਿਉਂ ਨਹੀਂ ਲੱਗਦਾ? ਕੀ ਕਾਰਨ ਮੰਨਦੇ ਹੋ ਤੁਸੀਂ ਇਸ ਚੀਜ਼ ਦਾ?
ਦੋ ਗੱਲਾਂ, ਇੱਕ ਤਾਂ ਜਿਹੜੇ ਲੋਕ ਆ ਉਹਨਾਂ ਨੂੰ ਸਜਦਾ ਕਰਦੇ ਆ, ਧੰਨਵਾਦ ਆ। ਇੱਕ ਸਾਡਾ ਕੋਈ ਮਨੋਰਥ ਨਹੀਂ ਵੀ ਕੋਈ ਜਥੇਬੰਦੀ ਏ ਬੀ ਸੀ ਉਹ ਕਮਜ਼ੋਰ ਹੋਵੇ, ਉਹਨਾਂ ਦੇ ਕੋਈ ਸਾਥੀ ਸਾਡੇ ਨਾਲ ਟੁੱਟ ਕੇ ਆਉਣ, ਸਾਡਾ ਮਨੋਰਥ ਨਹੀਂ। ਹੁਣ ਪੋਜੀਸ਼ਨਾਂ ਦਾ ਸਵਾਲ ਹੈ ਬਾਈ ਜੀ, ਮੇਰੀ ਜਥੇਬੰਦੀ ਆ, ਮੇਰੀ ਜਥੇਬੰਦੀ ਮੇਰੇ ਨਾਲੋਂ ਛੱਡ ਕੇ ਕੋਈ ਦੂਜੀਆਂ ਜਥੇਬੰਦੀਆਂ ਪ੍ਰੋਗਰਾਮ ਕਰਦੀਆਂ, ਉਹਦੇ ਵਿੱਚ ਸਾਡਾ ਵੱਡਾ ਹਿੱਸਾ ਚਲਿਆ ਜਾਂਦਾ। ਇਹਦਾ ਮਤਲਬ ਸਾਡੀ ਜਿਹੜੀ ਪੋਜੀਸ਼ਨ ਹੈ, ਜਦੋਂ ਪੋਜੀਸ਼ਨਾਂ ਦੇ ਵੱਡੇ ਮਾਹਰ ਲੇਖ ਵੱਡੀਆਂ ਗੱਲਾਂ ਕਰਦੇ ਆ ਚੈਨਲਾਂ ਤੇ, ਤੁਸੀਂ ਵਿਖਾਇਓ ਇਹਨੂੰ ਰੀਜਨਾਂ। ਇਹਦਾ ਮਤਲਬ ਜੇ ਸਾਡੀ ਜਥੇਬੰਦੀ ਦੀ ਪੋਜੀਸ਼ਨ ਨਾਲ ਸਾਡੇ ਲੋਕ ਨਹੀਂ ਸਹਿਮਤ ਹੋਣਗੇ, ਫਿਰ ਦੂਜਿਆਂ ਨਾਲ ਜਾਣਗੇ ਕਿ ਨਹੀਂ ਜਾਣਗੇ? ਫਿਰ ਸਾਨੂੰ ਫਿਰ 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 ਇਹਦਾ ਮਤਲਬ ਸਾਨੂੰ ਅੰਦਰ ਆਤਮ ਮੰਥਨ ਕਰਨਾ ਚਾਹੀਦਾ ਆਪਦੀ ਪਾਲਿਸੀ ਤੇ ਵੀ ਸਾਡੀ ਗੱਲ ਨਾਲ ਲੋਕ ਸਹਿਮਤ ਨਹੀਂ ਹੈਗੇ, ਜਿਹੜੇ ਲੜ ਰਹੇ ਉਹਨਾਂ ਨਾਲ ਸਹਿਮਤ ਆ।
ਲੀਡਰ ਕਮਜ਼ੋਰ ਹੋਇਆ।
ਠੀਕ ਹੈ ਨਾ? ਉਹਨਾਂ ਨੇ ਕਰਨਾ ਨਹੀਂ ਕਰਨਾ ਉਹਨਾਂ ਦੀ ਮਰਜ਼ੀ ਆ, ਮੈਂ ਨਹੀਂ ਕਹਿੰਦਾ। ਪਰ ਮੈਂ ਕਹਿੰਦਾ, ਮੈਂ ਕਿਸੇ ਦੇ ਸਵਾਲ ਨਹੀਂ ਕਰਦਾ, ਸਾਡੀ ਜਥੇਬੰਦੀ ਦੇ ਬੰਦੇ ਝੰਡੇ ਲੈ ਕੇ ਦੂਜੀਆਂ ਜਥੇਬੰਦੀਆਂ ਦੇ ਪ੍ਰੋਗਰਾਮ 'ਚ ਚਲੇ ਜਾਣ, ਇਹਦਾ ਸਵਾਲ ਸਾਡੇ ਤੇ ਹੋਣੇ ਚਾਹੀਦੇ ਨੇ। ਇਹ ਸਵਾਲਾਂ ਦਾ ਜਵਾਬ ਉਹਨਾਂ ਨੂੰ ਲੱਭਣਾ ਚਾਹੀਦਾ ਆਪਣੇ ਅੰਦਰੋਂ।
ਮੀਟਿੰਗਾਂ ਹੋਈਆਂ, ਕੁਝ ਲੱਗਦਾ ਕਿ ਗੱਲਬਾਤ ਅੱਗੇ ਚੱਲੀ ਆ ਕੋਈ ਕਿ ਦੁਬਾਰੇ ਭਾਈ ਆ ਜਾਓ, ਪਰ ਜਿਵੇਂ ਹੁਣ ਅਲੱਗ ਇਕੱਠ ਹੋਇਆ ਉਸ ਤੋਂ ਤਾਂ ਜ਼ਿਆਦਾ ਵਖਰੇਵੇਂ ਲੱਗਦੇ ਨਜ਼ਰ ਆ ਰਹੇ ਨੇ।
ਨਹੀਂ, ਮੈਨੂੰ ਨਹੀਂ ਕੁਝ ਵੀ ਲੱਗਦਾ। ਕਦੋਂ ਆਉਣਾ, ਕਦੋਂ ਸਾਂਝਾ ਘੋਲ ਆਰੰਭਣਾ, ਇਹ ਹਰ ਇੱਕ ਦੀ ਆਜ਼ਾਦੀ ਆ।
ਪਰ ਇਹਦੇ ਨਾਲ ਸਰਕਾਰ ਨੂੰ ਤਾਂ ਫਾਇਦਾ ਹੋ ਰਿਹਾ ਨਾ?
ਠੀਕ ਹੈ। ਨਹੀਂ, ਸਰਕਾਰ ਫਾਇਦਾ ਲਹੂਗੀ, ਅਜਿਹੇ ਬਿਆਨਾਂ ਤੋਂ ਲਹੂਗੀ ਜਦੋਂ ਬਿਆਨ ਪਾੜ ਕੇ ਦੇਵਾਂਗੇ ਆਪਾਂ। ਕੋਈ ਜਦੋਂ ਐਸਕੇਐਮ ਇੱਕ ਪਾਲਿਸੀ ਰੱਖਦਾ, ਉਹ ਕਹਿੰਦਾ ਸਾਡਾ ਜਾਬਤਾ ਬੜਾ, ਤੁਹਾਡਾ ਜਾਬਤਾ ਕੀ ਹੈ? ਤੁਹਾਡਾ ਬੰਦਾ ਹੀ ਤੁਹਾਡਾ ਬਿਆਨ ਪਾੜੀ ਜਾਂਦਾ। ਤੁਸੀਂ ਆ ਸਾਡੇ ਹੱਕ 'ਚ ਕਰ ਰਹੇ ਜੋ, ਖਲੜੇ ਦੇ ਵਿਰੋਧ 'ਚ ਕਰ ਰਹੇ ਹੋ, ਆਹ ਬਿਆਨ ਤਾਂ ਠੀਕ ਨਹੀਂ। ਕੱਲਾ ਹੀ ਨਹੀਂ ਘਾਟਾ, ਉਹਨਾਂ ਨੂੰ ਵੀ ਘਾਟਾ ਪਊਗਾ ਇਸ ਗੱਲ ਦਾ। ਠੀਕ ਹੈ ਨਾ? ਜਿੱਡਾ ਵੱਡਾ ਅੰਦੋਲਨ ਬਣ ਗਿਆ, ਜੇ ਉਸ ਅੰਦੋਲਨ ਨੂੰ ਸੱਟ ਵੱਜਦੀ ਆ, ਕਿਸੇ ਨੇ ਕਿਸੇ ਨੂੰ ਮਾਫ ਨਹੀਂ ਕਰਨਾ ਹੈਗਾ। ਅਸੀਂ ਤਾਂ ਕਹਿੰਦੇ ਆ ਏਕਤਾ ਦੀ ਸੰਭਾਵਨਾ ਤੋਂ ਕਦੀ ਵੀ ਇਨਕਾਰ ਨਹੀਂ ਕਰਨਾ ਚਾਹੀਦਾ। ਠੀਕ ਹੈ ਵੀ ਨਹੀਂ ਹੋ ਸਕਦੀ, ਠੀਕ ਹੈ, ਯਤਨ ਜਾਰੀ ਆ, ਅਸੀਂ ਲੋਕਾਂ ਦੇ ਜਵਾਬਦੇਹ ਆ। ਅਸੀਂ ਆਪਣੀ ਗੱਲ ਕਰਦੇ ਆ ਵੀ ਸਾਡੇ ਵੱਲੋਂ ਏਕਤਾ ਨੂੰ ਨਾ ਕਦੀ ਸੱਟ ਵੱਜੀ ਆ, ਨਾ ਕਦੀ ਸੱਟ ਮਾਰਾਂਗੇ। ਬਾਕੀ ਬਈ ਅਗਲੇ ਆਜ਼ਾਦ ਨੇ।
ਦੇਖੋ ਪੰਧੇਰ ਸਾਹਿਬ, ਸੁਪਰੀਮ ਕੋਰਟ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ? ਫੈਸਲੇ ਆਉਂਦੇ ਨੇ, ਇੰਤਜ਼ਾਰ ਬੜਾ ਹੁੰਦਾ ਕਿ ਕੋਈ ਅਜਿਹਾ ਫੈਸਲਾ ਆਵੇਗਾ ਕਿ ਕੇਂਦਰ ਨੂੰ ਕਹੇ ਸੁਪਰੀਮ ਕੋਰਟ ਕਿ ਭਾਈ ਮਸਲੇ ਦਾ ਹੱਲ ਕਰੋ, ਪਰ ਸੁਪਰੀਮ ਕੋਰਟ ਕੇਂਦਰ ਨੂੰ ਕਹਿਣ ਦੀ ਬਜਾਏ ਪੰਜਾਬ ਸਰਕਾਰ ਨੂੰ ਕਹਿੰਦੀ ਆ ਤੁਸੀਂ ਜਗਜੀਤ ਸਿੰਘ ਡੱਲੇਵਾਲ ਦਾ ਟ੍ਰੀਟਮੈਂਟ ਕਰਾਓ, ਇੰਨਾ ਸਮਾਂ ਤੁਹਾਨੂੰ ਹੋਰ ਦੇਤਾ।
ਦੇਖੋ, ਤੁਸੀਂ ਅਦਾਲਤ ਨੂੰ ਵੀ ਸਮਝੋ, ਕੋਲਜੀਅਮ ਸਿਸਟਮ ਸੀਗਾ ਜਿਹੜਾ ਜੱਜਾਂ ਦੀ ਨਿਯੁਕਤੀ ਕਰਦਾ ਸੀ, ਉਹ 'ਚ ਬਦਲਾਅ ਲਿਆਂਦਾ ਸਰਕਾਰ ਨੇ, ਆਪਣੇ ਹੱਥ 'ਚ ਮੁੱਠ 'ਚ ਕਰ ਲਿਆ। ਕੋਈ ਜੱਜ ਨਹੀਂ ਹੈਗਾ ਬਾਈ ਜੀ ਜਿਹੜਾ ਮੋਦੀ ਜੀ ਨਾਲ ਪੰਗਾ ਲਊ, ਭਾਵੇਂ ਨਿਜਮ ਖਾਤੂਨ ਕਹੇ ਨਾ।
ਹੂੰ
ਇਹ ਅਦਾਲਤ ਦਾ ਵਿਸ਼ਾ
ਲੋਕਾਂ ਦਾ ਭਰੋਸਾ ਕਿਵੇਂ ਬਣੂਗਾ? ਅਦਾਲਤ ਤਾਂ ਸਰਵ ਉੱਚ ਅਦਾਲਤ ਆ ਸੁਪਰੀਮ ਕੋਰਟ ਮਾਣਿਓ।
ਨਹੀਂ। ਤੁਸੀਂ ਦੇਖ ਲਓ, ਸੌ ਬੰਦੇ ਕੋਲ ਸਰਵੇ ਕਰੋ, ਸੌ ਬੰਦੇ ਨੂੰ ਪੁੱਛਿਓ, ਮੈਨੂੰ ਨਾ ਪੁੱਛਿਓ, ਸੌ ਬੰਦੇ 'ਚ ਦੇਖਿਓ ਕਿੰਨੇ ਕੁ ਕਹਿੰਦੇ ਆ ਵੀ ਸਾਨੂੰ ਭਰੋਸਾ, ਕਿੰਨੂੰ ਕਹਿਣਗੇ ਨਹੀਂ ਭਰੋਸਾ। ਸਾਡਾ ਤਾਂ ਨਹੀਂ ਕਹਿਣਾ। ਸੋ ਸਾਡਾ ਮੰਨਣਾ ਨਾ ਇਹ ਅਦਾਲਤ ਦਾ ਵਿਸ਼ਾ ਵਾ, ਨਾ ਇਹ ਕਿਸੇ ਕਮੇਟੀ ਦਾ ਵਿਸ਼ਾ ਵਾ, ਇਹ ਭਾਰਤ ਸਰਕਾਰ ਦਾ ਵਿਸ਼ਾ ਵਾ ਜਿਹੜੀ ਹਾਲੇ ਅਨਸੀਰੀਅਸ ਆ। ਭਾਵੇਂ ਦਬਾਅ ਉਹਨਾਂ ਤੇ ਬਹੁਤ ਜ਼ਿਆਦਾ ਵੇ, ਨਾ ਕਹੋ ਦਬਾਅ ਨਹੀਂ ਹੈ। ਜਿਹੜੇ ਵੈਸ਼ਨੋ ਜੀ ਜਿਹੜਾ ਪਹਿਲਾ ਸਵਾਲ ਕੀਤਾ, ਉਹ ਕਹਿੰਦਾ ਨਾ ਵੀ ਸਾਨੂੰ ਫੀਡਬੈਕ ਬਹੁਤ ਵਧੀਆ ਮਿਲਿਆ ਹਰਿਆਣੇ ਤੋਂ। ਮਤਲਬ ਸੱਤਾ ਵਾਸਤੇ ਇਲੈਕਸ਼ਨਾਂ ਵੱਡੀ ਚੀਜ਼ ਹੈ। ਉਹ ਤਾਂ ਹੁਣ ਲੱਗੇ ਹੋਏ ਦਿੱਲੀ 'ਚ, ਹੋਰ ਥੋੜੇ ਦਿਨਾਂ ਬਾਅਦ ਬਿਹਾਰ ਜਾ ਵੜਨਗੇ। ਇਲੈਕਸ਼ਨਾਂ ਨਾ, ਅਸੀਂ ਕਹਿੰਦੇ ਤੁਸੀਂ ਪੰਜਾਬੀਆਂ ਦਾ ਵੀ ਸੁਨੇਹਾ ਦੇਖ ਲਓ, ਇਹ ਵੀ ਤਾਂ ਫੀਡਬੈਕ ਵੇਖ ਲੈਣਾ ਵੀ ਤਿੰਨ ਕਰੋੜ ਪੰਜਾਬੀਆਂ ਨੇ ਫੀਡਬੈਕ ਕੀ ਦਿੱਤਾ। ਤਾਂ ਬਾਈ ਫਿਰ ਸਾਡੇ ਵਾਲੇ ਫੀਡਬੈਕ ਦਾ ਵੀ ਸਨਮਾਨ ਕਰੋ।
ਬਿਲਕੁਲ। ਪੰਧੇਰ ਸਾਹਿਬ, ਆਖਰੀ ਸਵਾਲ ਆ, ਦਸ ਤਰੀਕ ਦਾ ਕੀ ਪ੍ਰੋਗਰਾਮ ਆ? ਦੇਸ਼ ਭਰ ਦੇ ਵਿੱਚ ਪੁਤਲੇ ਫੂਕੇ ਜਾਣਗੇ, ਕੀ ਪ੍ਰੋਗਰਾਮ ਆ?
ਦੇਸ਼ ਭਰ ਦੇ ਵਿੱਚ ਪੁਤਲੇ ਫੂਕਾਂਗੇ, ਕੁਛ ਇਹਦਾ ਵਿਸਥਾਰ ਕਰਨਾ। ਅੱਜ ਜਦੋਂ ਪ੍ਰੋਗਰਾਮ ਮੁੱਕਦਾ ਢਾਈ ਵਜੇ ਆਪਾਂ ਇੱਥੇ ਪੀਸੀ ਕਰਾਂਗੇ, ਉਹ ਵੀ ਦੱਸਾਂਗੇ ਤੁਹਾਨੂੰ।
ਜੀ, ਠੀਕ ਹੈ, ਠੀਕ ਹੈ, ਬਿਲਕੁਲ। ਇਹ ਸੀ ਸਰਵਣ ਸਿੰਘ ਪੰਧੇਰ, ਜਿਨ੍ਹਾਂ ਦੇ ਵੱਲੋਂ ਐਸਕੇਐਮ ਦੇ ਜਿਹੜੇ ਆਪਣੀਆਂ ਵੱਖਰੀਆਂ ਡਫਲੀਆਂ ਵਜਾ ਰਹੀਆਂ ਉਹਨਾਂ ਨੂੰ ਵੀ ਜਵਾਬ ਦਿੱਤਾ, ਜਿਹੜੇ ਉਹਨਾਂ ਦੇ ਨਾਲ ਚੱਲਦੇ ਸੀ ਉਹ ਟੁੱਟ ਟੁੱਟ ਕੇ ਦੂਜੀ ਜਥੇਬੰਦੀਆਂ ਦੇ ਵਿੱਚ ਸ਼ਾਮਿਲ ਹੋ ਰਹੇ ਨੇ, ਉਸ ਦੇ ਉੱਤੇ ਵੀ ਗੱਲ ਕੀਤੀ ਆ ਤੇ ਨਾਲ ਹੀ ਇਸ ਮੋਰਚੇ ਦੇ ਉੱਤੇ ਵੀ ਗੱਲਬਾਤ ਕੀਤੀ ਆ ਕਿ ਆਖਰ ਮੋਰਚਾ ਜਿਹੜਾ ਜਿੱਤ ਵੱਲ ਵਧਦਾ ਜਾ ਰਿਹਾ, ਬਸ ਐਲਾਨ ਹੋਣਾ ਬਾਕੀ ਆ। ਸਰਕਾਰਾਂ ਜਿਹੜੀਆਂ ਇੱਕ ਨਾ ਇੱਕ ਦਿਨ ਜ਼ਰੂਰ ਝੁਕਦੀਆਂ, ਸਰਕਾਰਾਂ ਨੂੰ ਝੁਕਣਾ ਪੈਂਦਾ।